ਅੰਤ ਤੇ ਮਾਨ ਸਾਹਿਬ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਜਿਹੜੇ ਸਰਕਾਰੀ ਪ੍ਰੋਜੈਕਟ ਹਨ, ਇਹਨਾਂ ਦਾ ਜੋ ਹੈ, ਮੈਂ ਥੋੜ੍ਹੇ ਦੇਰ ਰੀਸੈਂਟਲੀ ਕੁਝ ਫਿਊ ਮੰਥਸ ਪਹਿਲੇ ਮੈਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਪੜ੍ਹਿਆ ਸੀ ਕਿ ਇਹ ਜਿਹੜੇ ਸਰਕਾਰੀ ਪ੍ਰੋਜੈਕਟ ਹੁੰਦੇ ਹਨ, ਇੰਡੀਅਨ ਏਅਰਲਾਈਨਸ ਨੇ ਕਿੰਨੇ ਸੌ ਕਰੋੜ ਦਾ ਘਾਟਾ ਪਾਇਆ। ਉਹਦਾ ਕਾਰਨ ਹੈ ਕਿ ਜਿਹੜੀ ਡੋਮੈਸਟਿਕ ਫਲਾਈਟਸ ਚੱਲਦੀਆਂ ਹੈ ਰਾਜਾਸਾਂਸੀ ਤੋਂ ਦਿੱਲੀ ਲਈ, ਉਹਦੇ 'ਚ 250 ਸੀਟ ਹੁੰਦੀ ਹੈ ਔਰ ਉਹਦੇ ਵਿੱਚ ਯਾਤਰੀ ਮੇਰਾ ਨਹੀਂ ਖਿਆਲ ਕਿ 30 ਜਾਂ 40 ਤੋਂ ਵੱਧ ਹੁੰਦੇ ਨੇ। ਇਹ ਜਿਹੜੇ ਸਰਕਾਰੀ ਪ੍ਰੋਜੈਕਟ ਹੁੰਦੇ ਨੇ, ਇਹਨਾਂ ਨੇ ਜਿਹੜਾ ਹੈ ਉਹ ਇੱਕ ਅਲੱਗਾ ਕੋਟਾ ਜਿਹਾ ਕੀਤਾ ਜਾਂਦਾ ਹੈ। ਇਹ ਮਨਮੋਹਨ ਸਿੰਘ ਸਾਹਿਬ ਨੇ ਜਿਹੜਾ ਪ੍ਰੋਜੈਕਟ ਸੈਂਟਰ ਗੌਰਮੈਂਟ ਤੋਂ ਪਾਸ ਕਰਵਾਇਆ ਸੀ, ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ, ਸਿਟੀ ਸੇ ਅਰੇ ਲੋਕ ਭਲਾਈ ਲਈ ਪਾਸ ਕਰਵਾਇਆ ਸੀ। ਮੈਂ ਕਾਈਂਡਲੀ ਰਿਕੁਐਸਟ ਕਰਾਂਗਾ, ਜਿਹੜੀ ਅਥਾਰਟੀ ਇਹਨੂੰ PMIDC Chandigarh ਚਲਾ ਰਹੀ ਹੈ, ਇਮੀਡੀਏਟਲੀ ਫੰਡਸ ਦਾ ਇੰਤਜ਼ਾਮ ਕਰਨ, ਕਿਉਂਕਿ ਇਹ ਬੱਸਾਂ ਦੇ ਬੰਦ ਹੋਣ ਨਾਲ ਜਿਹੜਾ ਲੋਕਾਂ ਨੂੰ ਨੁਕਸਾਨ ਹੋਇਆ, ਲੋਕਾਂ ਦੇ ਬੱਚੇ ਸਕੂਲਾਂ ਤੋਂ ਹਟ ਗਏ ਹਨ। ਉੱਥੋਂ ਜਿਹੜੇ ਬੰਦੇ ਇਸ ਡਿਪਾਰਟਮੈਂਟ ਦੇ ਤੋਂ ਰੋਟੀ ਖਾ ਰਹੇ ਨੇ, ਉਹਨਾਂ ਤੋਂ 2 ਮਹੀਨੇ ਹੋ ਗਏ ਨੇ, ਉਹਨਾਂ ਕੋਲ ਖਾਣਾ ਵੀ ਨਹੀਂ ਹੈ, ਫੰਡਸ ਨਹੀਂ ਹੈ ਔਰ ਘਰ ਦਾ ਗੁਜ਼ਾਰਾ ਜਿਹੜਾ ਮੁਸ਼ਕਲ ਹੋ ਰਿਹਾ ਹੈ। ਮਾਨ ਸਾਹਿਬ, ਆਪ ਪੰਜਾਬ ਦਾ ਮਾਨ ਹੋ। ਕਾਈਂਡਲੀ, ਮੈਂ ਤੁਹਾਨੂੰ ਗਾਈਡ ਕਰਨ ਵਾਲਾ ਕੋਈ ਨਹੀਂ ਹੁੰਦਾ, ਆਪ ਇੱਕ ਸੂਝਵਾਨ ਜਿਹੜੇ ਹੋ, ਇਹ ਲੀਡਰ ਹੋ, ਆਪ ਚੀਫ ਮਿਨਿਸਟਰ ਹੋ, ਆਪ ਬੜਾ ਅੱਛੀ ਤਰ੍ਹਾਂ ਜਾਣਦੇ ਹੋ। ਮੈਂ ਕਾਈਂਡਲੀ ਆਪ ਨੂੰ ਰਿਕੁਐਸਟ ਕਰਾਂਗਾ ਕਿ ਇਸ ਪ੍ਰੋਜੈਕਟ ਵੱਲ ਬਹੁਤ ਅੱਛੀ ਤਰ੍ਹਾਂ ਧਿਆਨ ਦਿਓ। ਇਹ ਤੁਹਾਡਾ ਆਪਣਾ ਪ੍ਰੋਜੈਕਟ ਹੈ। ਇਹ ਇਸ ਦੇ ਸਦਕਾ ਆਪ ਜੀ ਨੂੰ ਤੁਹਾਨੂੰ ਆਉਣ ਵਾਲੇ ਇਲੈਕਸ਼ਨ 'ਚ ਬਿਲਕੁਲ ਪੋਜ਼ਿਟਿਵ ਰਿਜ਼ਲਟਸ ਨਜ਼ਰ ਆਉਣਗੇ। Do good, have good.
ਮੈਂ ਸੰਤੋਖ ਸਿੰਘ ਵੇਰਕਾ, ਨਾਮ ਮੇਰਾ ਸੰਤੋਖ ਸਿੰਘ ਘੁੱਗੀ। ਸਾਡੇ ਵੇਰਕੇ ਦੇ ਵਿੱਚ ਬੱਸਾਂ ਆਉਂਦੀਆਂ ਸੀ, ਅਸੀਂ 5 ਰੁਪਈਏ ਦੇ ਕੇ ਗਾਂਹ ਆਪਾਂ ਅੰਮ੍ਰਿਤਸਰ ਜਾਂਦੇ ਹਾਂ, ਸਾਨੂੰ ਬਹੁਤ ਜ਼ਿਆਦਾ ਸਹੂਲਤ ਹੁੰਦੀ ਸੀ। ਇਸ ਵੇਲੇ ਸਾਨੂੰ ਬਹੁਤ ਦਿੱਕਤ।
ਤੁਸੀਂ ਸੀਨੀਅਰ ਸਿਟੀਜ਼ਨ ਹੋ, ਬਜ਼ੁਰਗ ਹੋ, ਤੁਹਾਨੂੰ 5-10 ਰੁਪਏ 'ਚ ਗੁਜ਼ਾਰਾ ਹੋ ਜਾਂਦਾ ਸੀ।
ਇਸ ਵੇਲੇ ਬਜ਼ੁਰਗਾਂ ਬੰਦਿਆਂ ਨੂੰ ਬਹੁਤ ਤੰਗੀ ਆ।
ਤੁਹਾਡੀ ਪੈਨਸ਼ਨ ਕਿੰਨੀ ਹੈ?
1500 ਰੁਪਈਆ ਪੈਨਸ਼ਨ ਹੈ ਮੇਰੀ, ਤੇ ਮੈਂ 1500 'ਚ ਮੈਂ ਕਿੰਨਾ ਗੁਜ਼ਾਰਾ ਕਰਨਾ ਵਾ? ਇਹ ਦੱਸੋ ਮੈਨੂੰ, ਮੇਰੀ ਗੁਜ਼ਾਰਾ ਹੋ ਸਕਦਾ ਤਾਂ ਨਹੀਂ ਹੋ ਸਕਦਾ।
ਤੇ ਇਹ ਬੱਸਾਂ ਤੁਹਾਡੇ ਲਈ ਕਾਫੀ ਫਾਇਦੇਮੰਦ ਸੀ।
ਬਹੁਤ ਬੱਸਾਂ।
5-10 ਰੁਪਏ 'ਚ ਤੁਸੀਂ ਸੈਲੀਬ੍ਰੇਸ਼ਨ ਮਾਲ ਘੁੰਮ ਆਉਂਦੇ।
ਵਿੱਚ ਸੈਲੀਬ੍ਰੇਸ਼ਨ ਘੁੰਮਣੇ ਹਾਂ, 10 ਰੁਪਈਆਂ 'ਚ ਇੰਡੀਆ ਗੇਟ 'ਚ ਘੁੰਮਣੇ ਹਾਂ ਆਪਾਂ। ਸਭ ਤੋਂ ਵਧੀਆ ਗੱਲ ਇਹ ਸੀ ਕਿ ਸਾਨੂੰ ਬਹੁਤ ਜ਼ਿਆਦਾ ਸਹੂਲਤ ਬਜ਼ੁਰਗਾਂ ਨੂੰ ਮਿਲਣੀ ਚਾਹੀਦੀ ਹੈ। ਮਾਨ ਸਾਹਿਬ, ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ ਆਪਾਂ।
ਜੇ ਮਾਨ ਸਾਹਿਬ ਇਹ ਬੱਸਾਂ ਦੁਬਾਰਾ ਚਲਾ ਦਿੰਦੇ ਹੋਣ ਤੇ ਤੁਸੀਂ ਵੋਟ ਕਿਹਨੂੰ ਪਾਓਗੇ?
ਅਸੀਂ ਮਾਨ ਸਾਹਿਬ ਨੂੰ ਪਾਵਾਂਗੇ ਵੋਟ, ਮਾਨ ਸਾਹਿਬ ਦਾ ਧੰਨਵਾਦ ਕਰਾਂਗੇ ਆਪਾਂ।
ਆਮ ਆਦਮੀ ਪਾਰਟੀ ਨੂੰ। ਧੰਨਵਾਦ ਜੀ।
ਧੰਨਵਾਦ ਜੀ।
ਮੈਂ ਜਤਿੰਦਰ ਸਿੰਘ, ਵੇਰਕਾ ਵਾਸੀ। ਮੈਂ ਮੈਟਰੋ ਬੱਸਾਂ 'ਚ ਸਫਾਈ ਕਰਮਚਾਰੀ ਦਾ ਕੰਮ ਕਰਦਾ ਹਾਂ।
ਤੇ ਤੁਹਾਡੀ ਸੈਲਰੀ ਕਿੰਨੀ ਹੈ?
ਸੈਲਰੀ ਮੇਰੀ 10,000 ਦੇ ਕਰੀਬ ਸੈਲਰੀ ਮੇਰੀ ਆਉਂਦੀ ਜੇ, ਤੇ ਉਹ ਸੈਲਰੀ ਨਾਲ ਮੁਸ਼ਕਲ ਨਾਲ ਹੀ ਗੁਜ਼ਾਰਾ ਹੋ ਰਿਹਾ ਹੈ।
ਤੇ ਤੁਹਾਡੇ ਬੱਚੇ ਕਿੱਥੇ ਪੜ੍ਹਦੇ ਨੇ?
ਮੇਰੇ ਬੱਚੇ ਖਾਲਸਾ ਪਬਲਿਕ ਸਕੂਲ ਪੜ੍ਹਦੇ ਸੀ ਤੇ ਉਹ ਫਿਰ ਫਿਲਹਾਲ ਉਹ ਬੱਸਾਂ 'ਚ ਜਾਂਦੇ ਸੀ ਤੇ ਕਿਰਾਇਆ ਸਾਨੂੰ ਮਾਫ ਹੀ ਲੱਗਦਾ ਨਹੀਂ ਸਾਡਾ ਕਿਰਾਇਆ। ਉਹ ਬੱਸਾਂ ਬੰਦ ਹੋਣ ਦੇ ਕਾਰਨ ਬੱਚਿਆਂ ਨੂੰ ਢੋਣਾ ਪੈ ਗਿਆ ਸਕੂਲੋਂ, ਕਿਰਾਇਆ ਨਹੀਂ ਆਪਾਂ ਦੇ ਸਕੇ ਤੇ ਬੱਚਿਆਂ ਨੂੰ ਢੋਣਾ ਪੈ ਗਿਆ ਸਕੂਲੋਂ। ਤੇ ਇਸ ਕਰਕੇ ਮੈਂ ਚਾਹੁੰਦਾ ਹਾਂ ਵੀ ਆਪਣੀਆਂ ਜਿਹੜੀਆਂ ਪੀਲੀਆਂ ਬੱਸਾਂ ਉਹ ਚਲਾਈਆਂ ਜਾਣ। ਤੇ
ਤੁਸੀਂ ਮੈਟਰੋ ਸਾਹਿਬ, ਆਪਣੇ ਮਾਨ ਸਾਹਿਬ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਭਗਵੰਤ ਮਾਨ ਸਾਹਿਬ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਉਹ ਪੀਲੀਆਂ ਬੱਸਾਂ ਨੂੰ ਚਲਾਇਆ ਜਾਵੇ, ਜੋ ਕਿ ਆਮ ਪਬਲਿਕ ਵੀ ਰੁਜ਼ਗਾਰ।
ਜੇ ਉਹ ਪੀਲੀਆਂ ਬੱਸਾਂ ਚਲਾ ਦੇਣਗੇ ਤੇ ਤੁਸੀਂ ਆਂਦੀ ਵਾਰੀ ਵੋਟ ਕਿਹਨੂੰ ਪਾਓਗੇ?
ਆਪਾਂ ਆਮ ਪਾਰਟੀ ਨੂੰ ਵੋਟ ਪਾਵਾਂਗੇ ਜੀ। ਅੱਗੇ ਵੀ ਆਮ ਪਾਰਟੀ ਨੂੰ ਵੋਟ ਪਾਈਆਂ ਸੀ, ਤਿੰਨ ਦੋ ਵਾਰਾਂ ਵੋਟ ਆਮ ਪਾਰਟੀ ਨੂੰ ਪਾਈਆਂ, ਐਤਕੀ ਵੀ ਆਮ ਪਾਰਟੀ ਨੂੰ ਹੀ ਪਾਵਾਂਗੇ ਜੇ ਬੱਸਾਂ ਚਲਾ ਦੇਣਗੇ ਤੇ।
Thank you ਜੀ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਭਾਜੀ ਆਪਣਾ
ਸਭ ਤੋਂ ਪਹਿਲੇ ਆਪ ਜੀ ਦਾ ਸ਼ੁਭ ਨਾਮ?
ਨਾਮ ਕਰਨਵੀਰ ਸਿੰਘ।
ਵੇਰਕਾ।
ਵੇਰਕਾ। ਮੈਂ ਨਾ ਮੈਟਰੋ ਬੱਸ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਜੋਬ ਕਰਦਾ ਵਾਂ ਤੇ ਸਾਡਾ ਨਾ 2-3 ਮਹੀਨਿਆਂ ਤੋਂ ਨਾ ਤਨਖਾਹਾਂ ਨਹੀਂ ਆ ਰਹੀਆਂ।
2 ਮਹੀਨੇ ਤੋਂ ਤੁਹਾਡੀ ਤਨਖਾਹ ਨਹੀਂ ਆਈ?
ਹਾਂਜੀ।
ਤੇ ਉਹਦੇ ਨਾਲ ਤੁਹਾਡੀ ਡੇਲੀ ਲਾਈਫ ਤੇ ਬੜਾ ਫਰਕ ਪੈ ਰਿਹਾ ਹੈ।
ਬਹੁਤ ਜ਼ਿਆਦਾ ਜੀ। ਦੇਖੋ, ਸਾਡੀ ਇਹ ਨਵਾਂ ਨਵਾਂ ਵਿਆਹ ਹੋਇਆ ਵਾ ਤੇ ਤਨਖਾਹ ਕਰਕੇ ਬੜਾ ਬੁਰਾ ਹਾਲ ਜੇ। ਉਧਰੋਂ ਦਿਨ ਦਿਹਾੜ ਵੀ ਆਇਆ ਜੇ ਰੱਖੜੀ ਦਾ ਤੇ ਤੁਹਾਨੂੰ ਪਤਾ ਕਿ ਇੱਦਾਂ ਗੁਜ਼ਾਰਾ ਨਹੀਂ ਚੱਲਦਾ। ਸਾਡੀ ਸਰਕਾਰ ਅੱਗੇ ਆਹੀ ਬੇਨਤੀ ਆ।
ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਆਹੀ ਕਹਿਣਾ ਚਾਹੁੰਦੇ ਆ ਕਿ ਆਪਣਾ ਜੋ ਵੀ ਸਾਡਾ ਹੱਕ ਆ ਦਿੱਤਾ ਜਾਵੇ, ਸਾਡੀਆਂ ਜਿਹੜੀਆਂ ਸੈਲਰੀਆਂ ਵਾ ਪਵਾ ਦਿੱਤੀਆਂ ਜਾਣ। ਸਰਕਾਰ ਨੂੰ ਇਹੀ ਬੇਨਤੀ ਆ।
ਅਤੇ ਇਹ ਪੀਲੀਆਂ ਬੱਸਾਂ ਫਿਰ ਚਲਾਈਆਂ ਜਾਣ।
ਤੇ ਬੱਸਾਂ ਦਾ ਜਿਹੜਾ ਪ੍ਰੋਜੈਕਟ ਵਾ, ਇਹ ਅੱਗੇ 2 ਸਾਲ ਤੋਂ ਬੰਦ ਪਿਆ ਵਾ, ਇਹਨੂੰ ਛੇਤੀ ਤੋਂ ਛੇਤੀ ਚਲਾਇਆ ਜਾਵੇ, ਕਿਉਂਕਿ ਸਾਨੂੰ ਜਿਹੜਾ ਮਿਲਦਾ ਵਾ ਉਹੀ ਕਹਿੰਦਾ ਕਿ ਕਦੋਂ ਚੱਲਣੀਆਂ ਵਾ, ਪਰ ਸਾਡੇ ਕੋਲ ਕੋਈ ਜਵਾਬ ਨਹੀਂ ਹੁੰਦਾ। ਇਸ ਕਰਕੇ ਸਾਨੂੰ ਸਰਕਾਰ ਅੱਗੋਂ ਜਵਾਬ ਚਾਹੀਦਾ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਚਲਾਇਆ ਜਾਵੇ।
ਜੇ ਭਗਵੰਤ ਮਾਨ ਸਾਹਿਬ ਇਸ ਪ੍ਰੋਜੈਕਟ ਨੂੰ ਚਲਾ ਦਿੰਦੇ ਹਨ ਤੇ ਆਪ ਵੋਟ ਕਿਹਨੂੰ ਪਾਓਗੇ?
ਜੇ ਵੇਖੋ ਚਲਾਣਗੇ ਤੇ ਵੋਟ ਵੇਖੋ ਫਿਰ ਭਗਵੰਤ ਮਾਨ ਸਾਹਿਬ ਨੂੰ ਹੀ ਪਊਗੀ।
ਆਮ ਆਦਮੀ ਪਾਰਟੀ ਨੂੰ ਹੀ ਪਾਓਗੇ?
ਹਾਂਜੀ, ਆਮ ਪਾਰਟੀ ਨੂੰ।
ਤੁਸੀਂ ਆਪਣਾ ਅਗਲਾ ਨੇਤਾ ਉਹਨਾਂ ਨੂੰ ਹੀ ਚੁਣੋਗੇ?
ਅਗਲਾ ਨੇਤਾ ਉਹੀ ਚੁਣਾਂਗੇ।
Thanks ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਦਲਜਿੰਦਰ ਸਿੰਘ ਵਾਸੀ ਵੇਰਕਾ। ਜਿਹੜੇ ਮੈਟਰੋ ਬੱਸ ਚੱਲ ਰਹੀ ਆ ਉਹਦੇ ਬਾਰੇ ਕੁਝ ਸ਼ਬਦ ਕਹਿਣਾ ਚਾਹੁੰਦਾ ਕਿ ਇਸ ਬੱਸਾਂ ਦੀ ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਬਹੁਤ ਜ਼ਿਆਦਾ ਸਹੂਲਤ ਸੀਗੀ। ਬੱਚੇ ਤੋਂ ਲੈ ਕੇ ਲੇਡੀਜ਼ ਤੱਕ, ਬਜ਼ੁਰਗਾਂ ਤੱਕ ਥੋੜ੍ਹੇ ਕਿਰਾਏ ਦੇ ਵਿੱਚ ਆਸਾਨੀ ਦੇ ਨਾਲ ਜਿਹੜਾ ਵਾ ਉਹ ਆ ਜਾ ਆਉਂਦੇ ਸੀਗੇ। ਸਰਵਿਸ ਵੀ ਬਹੁਤ ਵਧੀਆ ਚੱਲਦੀ ਸੀਗੀ, ਪਰ ਇਹਨਾਂ ਦੇ ਬੰਦ ਹੋਣ ਦੇ ਨਾਲ ਨਗਰ ਨੂੰ ਜਿਹੜਾ ਵਾ ਉਹ ਬਹੁਤ ਘਾਟਾ ਪਿਆ ਵਾ। ਤੇ ਸਾਡੀ ਇਹ ਪੁਰਜ਼ੋਰ ਮੰਗ ਹੈ ਸਰਕਾਰ ਅੱਗੇ ਕਿ ਇਹ ਮੈਟਰੋ ਬੱਸਾਂ ਫਿਰ ਜਿਹੜੀਆਂ ਚਲਾਈਆਂ ਜਾਣ ਤਾਂ ਕਿ ਨਗਰ ਵਾਸੀਆਂ ਨੂੰ ਇਹ ਸਹੂਲਤ ਜਿਹੜੀ ਆ ਮੁੜ ਪ੍ਰਾਪਤ ਹੋ ਸਕੇ।
ਦੋਸਤੋ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫਿਰ Wattan Di Mitti NEWS CHANNEL ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਮੈਂ ਲੈ ਕੇ ਆਇਆ ਫਿਰ ਇੱਕ ਵੀਡੀਓ।
ਜੋ ਮੈਟਰੋ ਬੱਸਾਂ ਜੋ ਹੈ ਬੰਦ ਪਈਆਂ ਹੋਈਆਂ ਹਨ, ਉਸ ਦੇ ਚਰਚੇ ਵਿੱਚ ਲੈ ਕੇ ਮੈਂ ਅੱਜ ਫਿਰ ਵੀਡੀਓ ਆਇਆ ਹਾਂ। ਅੱਜ ਮੈਂ ਤੁਹਾਨੂੰ ਡਿਫਰੈਂਟ ਪਰਸਨ ਨਾਲ ਮਿਲਾਵਾਂਗਾ ਜਿਨ੍ਹਾਂ ਨੂੰ ਇਹ ਮੈਟਰੋ ਬੱਸਾਂ ਬੰਦ ਹੋਣ ਨਾਲ ਬਹੁਤ ਫਰਕ ਪਿਆ ਹੈ। ਮਾਨ ਸਾਹਿਬ, ਆਪ ਮਾਨੋ, ਮੇਰੀ ਆਪਣੀ ਇਸ ਵੀਡੀਓ ਰਾਹੀਂ ਮੈਂ ਆਪ ਦੇ ਮਾਨ ਸਨਮਾਨ ਨੂੰ ਕਿਸੇ ਤਰ੍ਹਾਂ ਦਾ ਕੋਈ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ। ਮੈਂ ਤੁਹਾਨੂੰ ਸਿਰਫ ਰਿਕੁਐਸਟ ਕਰਦਾ ਹਾਂ ਕਿ ਜੋ ਇਹ ਬੱਚੇ ਕਹਿੰਦੇ ਪਏ, ਉਹਨਾਂ ਦੀ ਸੁਣੋ, ਕੋਲ ਹੋ ਕੇ ਸੁਣੋ। 550, 600 ਕਰੋੜ ਦੀ ਲਾਗਤ ਕਰਕੇ ਇੰਨਾ ਮਹਿੰਗਾ ਪ੍ਰੋਜੈਕਟ ਜੋ ਸਰਕਾਰ ਨੇ ਲੋਕ ਭਲਾਈ ਵਾਸਤੇ, ਬੱਚਿਆਂ ਦੀ ਭਲਾਈ ਵਾਸਤੇ ਚਾਲੂ ਕਰਵਾਇਆ ਸੀ, ਕਿਰਪਾ ਕਰਕੇ ਉਹਦੇ ਵੱਲ ਧਿਆਨ ਦਿਓ। ਮਾਨ ਸਾਹਿਬ, ਪਾਰਟੀਬਾਜ਼ੀ ਇੱਕ ਪਾਸੇ ਰੱਖ ਕੇ ਅਸੀਂ ਜੇ ਚੱਲੀਏ ਨਾ, ਇਹ ਬੱਸਾਂ 2016 ਦੇ ਵਿੱਚ ਸ਼ੁਰੂ ਹੋਈਆਂ ਸੀ, ਨਵੰਬਰ 2016 ਦੇ ਵਿੱਚ। ਮੈਂ ਥੋੜ੍ਹਾ ਟੈਕਨੀਕਲ ਤੱਕ ਜਾ ਕੇ ਆਇਆ, ਸਾਰਾ ਦੱਸਦਾ ਹਾਂ ਤੁਹਾਨੂੰ। 2016 'ਚ ਜਦੋਂ ਇਹ ਬੱਸਾਂ ਚਾਲੂ ਹੋਈਆਂ ਸਨ ਤੇ ਇਹ ਬਾਦਲ ਸਰਕਾਰ ਨੇ ਚਲਾਈਆਂ ਸੀ। 2 ਮਹੀਨੇ ਬਾਅਦ ਇਲੈਕਸ਼ਨ ਸੀ। 2 ਮਹੀਨੇ ਬਾਅਦ ਜਦੋਂ ਇਲੈਕਸ਼ਨ ਹੋਈ ਤਾਂ ਇਲੈਕਸ਼ਨ ਤੋਂ ਬਾਅਦ ਕਾਂਗਰਸ ਸਰਕਾਰ ਦੀ ਜਿੱਤ ਹੋਈ। ਸਿੱਧੂ ਸਾਹਿਬ ਆਏ ਆਪਣੇ, ਉਹਨਾਂ ਨੇ ਕਈ ਬੱਚਿਆਂ ਨੂੰ ਜਿਹੜੀਆਂ ਕੰਸੈਸ਼ਨਸ ਕੀਤੀਆਂ ਤੇ ਉਹਦੇ ਕਰਕੇ ਬੱਸਾਂ ਕਾਮਯਾਬ ਹੋ ਗਈਆਂ। ਮਾਨ ਸਾਹਿਬ, ਇਹ ਪਾਰਟੀਬਾਜ਼ੀ ਦਾ ਇਹਦੇ ਨਾਲ ਕੋਈ ਨਹੀਂ ਲੈਣਾ ਦੇਣਾ ਕਿ ਇਹ ਪ੍ਰੋਜੈਕਟ ਕਿਹਨੇ ਚਲਾਇਆ ਸੀ, ਕਿਹੜੀ ਪਾਰਟੀ ਨੇ ਚਲਾਇਆ ਸੀ। ਇਹ ਅਸੀਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਇੱਕ ਨਿਊਟਰਲ ਹੋ ਕੇ ਜੇ ਚੱਲੀਏ, ਜਿਹੜੀ ਸੂਬੇ ਦੀ ਸਰਕਾਰ ਮੌਕੇ ਦੀ ਹੁੰਦੀ ਹੈ ਨਾ, ਉਹੋ ਹੀ ਜਿਹੜੀ ਪ੍ਰੋਜੈਕਟ ਦੀ ਮਾਂ ਪਿਓ ਹੁੰਦੀ। ਤੁਸੀਂ ਇਸ ਪ੍ਰੋਜੈਕਟ ਵੱਲ ਧਿਆਨ ਦਿਓ। ਇਸ ਵਕਤ ਸਾਡੇ ਮਾਂ-ਬਾਪ ਜਿਹੜੇ BRTS ਬੱਸਾਂ ਦੇ ਤੁਸੀਂ ਹੋ, ਤੁਸੀਂ ਇਹਨਾਂ ਨੂੰ ਚਾਲੂ ਕਰਨਾ ਹੈ। ਮਾਨ ਸਾਹਿਬ, ਤੁਸੀਂ 25,000 ਬੰਦੇ ਨੂੰ ਰੁਜ਼ਗਾਰ ਦੇਣ ਲਈ ਵਾਅਦਾ ਕੀਤਾ ਸੀ ਔਰ ਮੈਂ ਨਹੀਂ ਚਾਹੁੰਦਾ ਕਿ ਇਹੋ ਜਿਹੀ ਕੋਈ ਮਿਸਾਲ ਬਣੇ ਕਿ ਕੋਈ ਸੂਬੇ ਦੀ ਸਰਕਾਰ ਇਹੋ ਜਿਹੀ ਆਈ ਹੈ ਜਿਹਦੇ 'ਚ 2000 ਨੌਕਰੀਆਂ ਗਈਆਂ ਹੈ ਦੇਣ ਦੀ ਬਜਾਏ। ਕਾਈਂਡਲੀ ਆਪ ਜੀ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜੋ ਪ੍ਰੋਜੈਕਟ ਹੈ, ਲੋਕ ਭਲਾਈ ਦਾ ਪ੍ਰੋਜੈਕਟ ਹੈ। ਇਸ ਵਿੱਚ ਬਹੁਤ ਲੋਕਾਂ ਨੂੰ ਫਾਇਦਾ ਹੋਇਆ। ਜਿਹੜੇ ਗਰੀਬ ਮੱਧਮ ਲੈਵਲ ਦਾ ਵਰਗ ਦਾ ਬੰਦਾ ਹੈ ਜਿਹੜਾ, ਉਹਦੀ ਡੇਲੀ ਲਾਈਫ ਨੂੰ ਬੜਾ ਫਰਕ ਪੈਂਦਾ, ਇਸ ਦਾ ਬਹੁਤ ਫਾਇਦਾ ਸੀ ਉਹਨੂੰ। ਬੱਚਿਆਂ ਨੂੰ ਕਿਰਾਇਆ 200-200 ਰੁਪਈਆ ਖਰਚ ਕੇ ਜਿਹੜੇ ਨੇ ਆਟੋਆਂ ਦੇ ਵਿੱਚ ਬੱਚੇ ਜਾ ਰਹੇ ਨੇ ਸਕੂਲਾਂ ਦੇ ਵਿੱਚ। ਕੁਝ ਮਾਂ-ਬਾਪ ਤੇ ਐਸੇ ਹੈ ਜਿਨ੍ਹਾਂ ਨੇ ਆਪਣੇ ਬੱਚੇ ਸਕੂਲਾਂ ਤੋਂ ਢਾਹ ਦਿੱਤੇ। ਕੁਝ ਇੰਪਲੋਈ ਸੀ ਵਿਚਾਰੇ, ਕੋਈ ਪਠਾਨਕੋਟ ਤੋਂ, ਕੋਈ ਗੁਰਦਾਸਪੁਰੋਂ ਆਉਂਦਾ ਸੀ, ਸਾਡੀ ਬੱਸ 'ਚ ਬਹਿ ਕੇ ਜਾਂਦਾ ਸੀਗਾ ਲਾਰੈਂਸ ਰੋਡ ਤੱਕ। ਉਹ 12-15 ਹਜ਼ਾਰ ਦੀ ਨੌਕਰੀ ਵਿਚਾਰਾ ਇੰਨੀ ਦੂਰੋਂ ਕਰਕੇ ਤੇ ਚਲਾ ਜਾਂਦਾ ਸੀ, ਉਹਨੂੰ ਸਾਡੀਆਂ ਬੱਸਾਂ ਕਰਕੇ ਵਾਰਾ ਖਾ ਜਾਂਦਾ ਸੀ। ਉਹ ਵੀ ਕਿਰਾਏ ਉੱਤੋਂ ਨੌਕਰੀ ਛੱਡ ਗਏ। ਮਾਨ ਸਾਹਿਬ, ਪਲੀਜ਼ ਇਹਨਾਂ ਵੱਲ ਧਿਆਨ ਦਿਓ। ਮੇਰੀ ਇਹ ਵੀਡੀਓ ਅੱਛੀ ਲੱਗੇ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਨਿਊਜ਼ ਚੈਨਲ Wattan Di Mitti।
गुड इवनिंग। जो कि मैं अमृतसर से बिलोंग करता हूँ। जो मैं रोज़ का अप डाउन, मेरा नाम ऋतिक कुमार है और मैं अमृतसर से पठानकोट को जाता हूँ, ठीक है। जो हमारे यहाँ पहले यहाँ पे पीली सर, मैं एमआर हूँ ऐसे।
आप क्या जॉब करते हैं? एमआर, आप पठानकोट से डेली अमृतसर अप डाउन करते हैं?
सर, मैं रोज़ अप डाउन करता हूँ। पहले हमारे यहाँ पे क्या था कि हमें पीली बसेस चलती थी, तो इसमें मुझे काफ़ी लाभदायक मिलता था, उसमें किराया भी कम था। अब जब से मैं वो बसेस बंद हुई हैं, तब से ऑटो में किराया लग रहा है रोज़ का 100, 200, 100, 200 किराया लग रहा है। और मेरी यही विनती है सरकार से कि जल्दी से जल्दी वो बसेस को चलाया जाए, और भी लोगों को इसमें काफ़ी बेनिफिट था।
आपका मतलब पंजाब सरकार को ये कहना है, आप बेनती कर रहे हैं कि ये बसों को दोबारा चालू की जाए?
हाँ जी, हाँ जी सर, बिल्कुल ये
अगर मान सरकार, आम आदमी पार्टी इसे चालू कर देती है तो आप वोट किसको डालोगे?
सर, फिर मैं आम आदमी को डालूंगा, फिर मैं अदर सरकार को क्यों डालूंगा, अगर वो चालू करती है तो।
Thank you ji.
Welcome sir.